ਸਭ ਗੋਬਿੰਦ ਹੈ, ਸਭ ਗੋਬਿੰਦ ਹੈ, ਗੋਬਿੰਦ ਬਿਨ ਨਹੀਂ ਕੋਈ, ਗੋਬਿੰਦ ਬਿਨ ਨਹੀਂ ਕੋਈ, ਗੋਬਿੰਦ ਬਿਨ ਨਹੀਂ ਕੋਈ। ਸਭ ਗੋਬਿੰਦ ਹੈ, ਸਭ ਗੋਬਿੰਦ ਹੈ, ਗੋਬਿੰਦ ਬਿਨ ਨਹੀਂ ਕੋਈ, ਗੋਬਿੰਦ ਬਿਨ ਨਹੀਂ ਕੋਈ, ਗੋਬਿੰਦ ਬਿਨ ਨਹੀਂ ਕੋਈ।
ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਸਾਡੇ YouTube channel ਦੇ ਉੱਤੇ। ਅੱਜ ਅਸੀਂ ਆਏ ਹਾਂ ਲੰਡਨ ਤੋਂ ਤਕਰੀਬਨ 411 ਕਿਲੋਮੀਟਰ ਦੂਰ 12ਵੀਂ ਸਦੀ ਦਾ ਇਹ ਪਿੰਡ ਦੇਖਣ। ਇੰਗਲੈਂਡ ਦੇ ਸਾਊਥ ਵੈਸਟ Cornwall ਸਾਈਡ ਇਹ ਪਿੰਡ ਬਣਿਆ ਹੋਇਆ ਆ। ਅੱਜ ਤੋਂ ਤਕਰੀਬਨ 944 ਸਾਲ ਪਹਿਲਾਂ ਸਨ 1080 ਦੇ ਵਿੱਚ ਇਹ ਪਿੰਡ ਦਾ ਨਿਰਮਾਣ ਹੋਇਆ ਸੀ। ਜੇ ਆਪਾਂ ਖਾਣ ਪੀਣ ਤੇ ਸ਼ਾਪਿੰਗ ਦੀ ਗੱਲ ਕਰੀਏ ਤਾਂ ਇੱਥੇ ਲੋਕਲਸ ਦੀਆਂ ਸ਼ਾਪਸ ਤੇ ਬਾਰ ਕੈਫੇ ਬਣੇ ਹੋਏ ਆ, ਛੋਟੇ ਛੋਟੇ ਰੈਸਟੋਰੈਂਟ ਹੈਗੇ ਆ। ਉੱਥੇ ਆਪਾਂ ਨੂੰ ਖਾਣ ਪੀਣ ਦਾ ਆਪਾਂ ਆਪਣਾ ਪ੍ਰਬੰਧ ਕਰ ਸਕਦੇ ਆ। ਕਾਰ ਪਾਰਕਿੰਗ ਵੀ ਬਿਲਕੁਲ ਨੀਅਰ ਆ, ਨੇੜੇ ਆ ਕਾਰ ਪਾਰਕਿੰਗ, ਤਾਂ ਆਪਾਂ ਨੂੰ ਕਾਰ ਪਾਰਕਿੰਗ ਕਰਨ ਦੀ ਵੀ ਕੋਈ ਪਰੇਸ਼ਾਨੀ ਇੱਥੇ ਨਹੀਂ ਆਉਂਦੀ। ਜੇ ਆਪਾਂ ਇਹਦੀ ਲੋਕੇਸ਼ਨ ਦੀ ਗੱਲ ਕਰਦੇ ਹਾਂ ਤਾਂ ਜਦੋਂ ਆਪਾਂ Cornwall ਆਉਂਦੇ ਹਾਂ, ਸਾਊਥ ਵੈਸਟ ਦੇ ਵਿੱਚ ਪਲੇਮਾਊਥ ਤੋਂ 1 ਘੰਟੇ ਦਾ ਰਾਹ ਆ, ਤਾਂ ਉੱਥੇ ਬਿਲਕੁਲ ਟਿੰਟੇਜਲ ਕੈਸਲ ਵੀ ਇਹਦੇ ਨੀਅਰ ਆ ਤੇ ਹੋਰ ਵੀ ਬਹੁਤ ਸਾਰੀਆਂ ਟੂਰਿਸਟ ਪਲੇਸਾਂ ਜਿਹੜੀਆਂ ਦੇਖਣ ਵਾਲੀਆਂ ਇਹਦੇ ਬਿਲਕੁਲ ਕੋਲ ਕੋਲ ਆ। ਇੱਦਾਂ ਛੋਟੇ ਛੋਟੇ ਰੈਸਟੋਰੈਂਟ, ਬਾਰ, ਕੈਫੇ ਬਣੇ ਹੋਏ ਆ, ਉੱਥੇ ਆਪਾਂ ਖਾਣ ਪੀਣ ਆਪਣਾ ਖਾ ਸਕਦੇ ਆਂਗੇ। ਵੈਜੀਟੇਰੀਅਨ ਦੀ ਆਪਸ਼ਨ ਬੜੀ ਘੱਟ ਹੁੰਦੀ ਹੈ, ਜ਼ਿਆਦਾਤਰ ਫਰਾਈਜ਼ ਹੀ ਹੁੰਦੀਆਂ ਆ। ਨਾਨ ਵੈਜ 'ਚ ਆਪਾਂ ਨੂੰ ਹਰੇਕ ਚੀਜ਼ ਮਿਲ ਜਾਂਦੀ ਹੈਗੀ, ਚਿਕਨ ਵਗੈਰਾ ਜਾਂ ਜੋ ਵੀ ਫਿਸ਼ ਚਿਪਸ ਹੁੰਦੇ ਆ ਹਨਾ, ਉਹ ਆਪਾਂ ਖਾ ਸਕਦੇ ਹਾਂ। ਅਸੀਂ ਤਾਂ ਵੈਜੀਟੇਰੀਅਨ ਸੀਗੇ, ਤਾਂ ਕਰਕੇ ਆਪਣਾ ਖਾਣਾ ਸਾਰਾ ਘਰੋਂ ਹੀ ਲੈ ਕੇ ਗਏ ਸੀਗੇ। ਬਹੁਤ ਹੀ ਸੋਹਣਾ ਟਾਊਨ ਆ, ਹਿਸਟੋਰੀਕਲ ਵੀ ਆ, ਟੂਰਿਸਟ ਅਟਰੈਕਸ਼ਨ ਵੀ ਬੜੀ ਸੋਹਣੀ ਆ, ਕੁਦਰਤ ਦੇ ਬਹੁਤ ਨੇੜੇ ਆ। ਨੀਲੇ ਅਸਮਾਨ ਦੇ ਥੱਲੇ ਉੱਚੀਆਂ ਪਹਾੜੀਆਂ ਦੀ ਬੁੱਕਲ ਦੇ ਵਿੱਚ ਵਸਿਆ ਹੋਇਆ ਇਹ ਟਾਊਨ ਆ। ਟਾਊਨ ਦੇ ਵਿੱਚ ਦੀ ਛੋਟੀ ਜਿਹੀ ਨਦੀ ਜਾਂਦੀ ਹੈ, ਜਿਹੜੀ ਅੱਗੇ ਜਾ ਕੇ ਸਮੁੰਦਰ ਦੇ ਵਿੱਚ ਰਲ ਜਾਂਦੀ ਆ। ਉੱਚੀਆਂ ਪਹਾੜੀਆਂ, ਨੀਲਾ ਅਸਮਾਨ ਤੇ ਥੱਲੇ ਨਦੀ, ਬੜਾ ਸੋਹਣਾ ਵਿਊ ਆ, ਬਹੁਤ ਹੀ ਸੋਹਣਾ ਟਾਊਨ ਆ, ਹਿਸਟੋਰੀਕਲ ਆ, ਟੂਰਿਸਟ ਆ।
ਹਾਂਜੀ, ਸਤਿ ਸ੍ਰੀ ਅਕਾਲ ਮਿੱਤਰੋ, ਆਪਾਂ ਪਹੁੰਚੇ ਹਾਂ Boscastle। ਆਪਣੇ ਬਲੌਗ ਦਾ ਦੂਜਾ ਦਿਨ ਹੈ ਤੇ ਬਹੁਤ ਵਧੀਆ ਪਲੇਸ ਹੈ ਘੁੰਮਣ ਦੇ ਲਈ, ਬਹੁਤ ਵਧੀਆ, ਬਹੁਤ ਟੂਰਿਸਟ ਆਉਂਦੇ, ਸ਼ਾਪਿੰਗ ਲਈ ਸ਼ਾਪਾਂ ਨੇ ਇੱਥੇ ਲੋਕਲਸ ਦੀਆਂ, ਜੋ ਇੱਥੇ ਸਮਾਨ ਲੈ ਸਕਦੇ। ਕੁਦਰਤ ਦੇ ਬਹੁਤ ਨੇੜੇ, ਜਿੱਦਾਂ ਕਹਿ ਸਕਦੇ ਹਾਂ ਆਪਾਂ, ਪਹਾੜ ਹੈ, ਪਾਣੀ ਹੈ, ਬਹੁਤ ਵਧੀਆ ਚੀਜ਼ ਹੈ ਘੁੰਮਣ ਦੇ ਲਈ। ਆਪਣੇ ਬਲੌਗ ਦਾ ਦੂਜਾ ਦਿਨ ਹੈ ਤੇ ਆਪਾਂ ਤੁਹਾਨੂੰ ਜਲਦੀ ਹੋਰ ਪਲੇਸਾਂ ਵੀ ਦਿਖਾਉਂਦੇ ਹਾਂ। ਧੰਨਵਾਦ।
ਜਲ ਤਰੰਗ ਅਰ ਭੇਨ ਬੁਦਬੁਦਾ, ਜਲ ਤੇ ਭਿੰਨ ਨਾ ਹੋਈ।
ਜਲ ਤਰੰਗ ਅਰ ਭਿੰਨ ਬੁਦਬੁਦਾ, ਜਲ ਤੇ ਭਿੰਨ ਨਾ ਹੋਈ। ਇਹ ਪਰਪੰਚ ਪਾਰ ਬ੍ਰਹਮ ਕੀ ਲੀਲਾ, ਵਿਚਰਤ ਆਨ ਨ ਹੋਈ। ਇਹ ਪਰਪੰਚ ਪਾਰ ਬ੍ਰਹਮ ਕੀ ਲੀਲਾ, ਵਿਚਰਤ ਆਨ ਨ ਹੋਈ, ਵਿਚਰਤ ਆਨ ਨ ਹੋਈ। ਸਭ ਗੋਬਿੰਦ ਹੈ, ਸਭ ਗੋਬਿੰਦ ਹੈ, ਗੋਬਿੰਦ ਬਿਨ ਨਹੀਂ ਕੋਈ, ਗੋਬਿੰਦ ਬਿਨ ਨਹੀਂ ਕੋਈ, ਗੋਬਿੰਦ ਬਿਨ ਨਹੀਂ ਕੋਈ।
ਚਲੋ, ਜਿੱਦਾਂ ਤੁਸੀਂ ਦੇਖ ਰਹੇ ਪਹਾੜ ਆ, ਇਹਨਾਂ ਨੇ ਪੱਥਰ ਦੇ ਪਹਾੜ ਏਦਾਂ ਹੀ ਰੱਖੇ ਹੋਏ ਆ, ਨੇਚਰ ਰੱਖੇ ਹੋਏ ਆ, ਸਾਰਾ ਕੁਝ ਨੈਚੁਰਲ ਆ। ਬਹੁਤ ਵਧੀਆ ਇਹ ਸਮੁੰਦਰ ਦੇ ਨੇੜੇ ਆ। ਘੁੰਮਣ ਫਿਰਨ ਨੂੰ ਨੇਚਰ ਦੇ ਬਿਲਕੁਲ ਨੇੜੇ, ਨੇਚਰ ਨੂੰ ਇਹ ਡਿਸਟਰਬ ਨਹੀਂ ਕਰ ਰਹੇ, ਇੱਥੇ ਨੇਚਰ ਉੱਦਾਂ ਹੀ ਰੱਖਿਆ ਹੋਇਆ। ਬਹੁਤ ਸ਼ਾਂਤ ਪਲੇਸ ਹੈ ਘੁੰਮਣ ਦੇ ਲਈ, ਤੁਸੀਂ ਘੁੰਮ ਸਕਦੇ ਹੋ, ਦੇਖ ਸਕਦੇ ਹੋ। ਇੱਥੇ ਬੋਟਿੰਗ ਲਈ ਬੋਟਾਂ ਮਿਲ ਜਾਂਦੀਆਂ, ਪ੍ਰਾਈਵੇਟ ਬੋਟ ਹਾਇਰ ਕਰੋ, ਘੁੰਮੋ। ਬੋਸਕੈਸਲ ਬਹੁਤ ਵਧੀਆ ਜਗ੍ਹਾ ਹੈ। ਜਦੋਂ ਤੁਸੀਂ ਇੱਧਰ ਆਉਂਦੇ ਆ ਤਾਂ ਮੇਕ ਸ਼ੋਰ ਇੱਥੇ ਤੁਸੀਂ ਜ਼ਰੂਰ ਘੁੰਮ ਕੇ ਜਾਇਓ। ਧੰਨਵਾਦ। ਜਿੱਦਾਂ ਤੁਹਾਨੂੰ ਦੱਸਿਆ ਸੀਗਾ, ਇੱਥੇ ਆਪਾਂ ਪ੍ਰਾਈਵੇਟ ਬੋਟ ਹਾਇਰ ਕਰ ਸਕਦੇ ਆ ਤੇ ਘੁੰਮ ਸਕਦੇ ਆ, ਤੇ ਉਹ ਤੁਹਾਨੂੰ ਦਿਖਾ ਰਹੇ ਆਪਾਂ, ਉਹਨਾਂ ਨੇ ਬੋਟ ਹਾਇਰ ਕੀਤੀ ਆ। ਐਦਾਂ ਇਹ ਇੱਥੋਂ ਬੋਟ ਲੈ ਕੇ ਜਾਂਦੇ ਹੋ, ਦੂਜੀ ਸਾਈਡ ਤੋਂ ਲਿਆ ਕੇ ਪਾਣੀ ਦੇ ਵਿੱਚ ਦੋਨੋਂ ਸਾਈਡੋਂ ਲਾਉਂਦੇ ਤੇ ਪਾਣੀ ਦੇ ਵਿੱਚ ਤਾਰ ਦਿੰਦੇ ਤੇ ਉਹਦੇ ਨਾਲ ਤੁਸੀਂ ਘੁੰਮ ਸਕਦੇ ਹੋ।
2004 ਦੇ ਵਿੱਚ ਹੈਵੀ ਰੇਨ ਹੋਈ ਸੀ ਤਾਂ ਹੜ੍ਹ ਆ ਗਏ ਸੀ, ਤਾਂ ਆਲੇ ਦੁਆਲੇ ਬਹੁਤ ਨੁਕਸਾਨ ਹੋ ਗਿਆ ਸੀ ਤੇ ਘਰ ਹੋਟਲ ਸਾਰੇ ਤਬਾਹ ਹੋ ਗਏ ਸੀਗੇ। ਤੇ ਫੇਰ ਵੀ ਇਹਨਾਂ ਲੋਕਾਂ ਨੇ ਫਿਰ ਨਿਰਮਾਣ ਕਰਿਆ ਤੇ ਅੱਜ ਵੀ ਉਨਾ ਹੀ ਸੋਹਣਾ ਬਣਾ ਲਿਆ ਦੁਬਾਰੇ। ਤਾਂ ਇਹ ਬੜਾ ਸੋਹਣਾ ਟਾਊਨ ਹੈ। ਜੇ ਤੁਸੀਂ ਕੋਰਨਵੈਲ ਸਾਈਡ ਆਉਂਦੇ ਹੋ ਤਾਂ ਇੱਥੇ ਜ਼ਰੂਰ ਆਉਣਾ ਚਾਹੀਦਾ ਹੈ। ਇਹਦੇ ਨਾਲ ਨਾਲ ਹੋਰ ਵੀ ਆਲੇ ਦੁਆਲੇ ਚੀਜ਼ਾਂ ਬਹੁਤ ਸਾਰੀਆਂ ਦੇਖਣ ਵਾਲੀਆਂ, ਟੂਰਿਸਟ ਤੇ ਹਿਸਟੋਰੀਕਲ ਪਲੇਸ ਹੈ। ਟਿੰਟੇਜਲ ਕੈਸਲ ਜਿਹੜਾ ਬੜਾ ਫੇਮਸ ਹੈ, ਇੱਥੋਂ 15-20 ਮਿੰਟ
ਸੇਂਟ ਨੈਕਟਰ ਵਾਟਰਫਾਲ ਆ, ਪੋਰਟ ਆਫ ਇਸਾਕ ਆ ਜਾਂ ਸੈਂਟ ਆਈਵਸ,
ਬੜੀਆਂ ਸੋਹਣੀਆਂ ਟੂਰਿਸਟ ਅਟਰੈਕਸ਼ਨ ਆ, ਬਿਲਕੁਲ ਇਹਦੇ ਕਰੀਬ ਆ। ਇੱਥੇ ਇੱਕ ਵਾਈਟ ਕਰਾਫਟ ਮਿਊਜ਼ੀਅਮ ਵੀ ਬਣਿਆ ਹੋਇਆ, ਇਹ ਵੀ ਬਹੁਤ ਸੋਹਣਾ ਆ। ਇਹਦੀ ਟਿਕਟ ਆ, ਤੁਸੀਂ ਇੱਥੇ ਵੀ ਜ਼ਰੂਰ ਆਇਓ। ਇਹਦੇ ਵਿੱਚ 12ਵੀਂ ਸਦੀ ਦੀਆਂ ਬਹੁਤ ਸਾਰੀਆਂ ਚੀਜ਼ਾਂ ਦੇਖਣ ਵਾਲੀਆਂ ਇਦਾਂ ਹੀ ਸਾਹਮਣੇ ਇਹਨਾਂ ਨੇ ਰੱਖੀਆਂ ਤੇ ਬਾਕੀ ਸਾਰੀ ਹਿਸਟਰੀ ਇੱਥੇ ਸਾਂਭ ਕੇ ਰੱਖੀ ਇਹਨਾਂ ਨੇ। ਬੜਾ ਹੀ ਸੋਹਣਾ ਟੂਰ ਆ। ਜੇ ਤੁਸੀਂ ਕੋਰਨਵੈਲ ਆਉਂਦੇ ਹੋ ਤਾਂ ਇੱਥੇ ਜ਼ਰੂਰ ਵਿਜ਼ਿਟ ਕਰਿਓ।